ਜਿਹੜਾ ਕੋਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਬਖਸ਼ ਸਿੰਘ ਜੀ।
ਇਹ ਗੁਰਬਖਸ਼ ਸਿੰਘ ਜੀ ਆ ਜੀ, ਇਹ ਸਾਡੇ ਕੋਲ ਰਾਤ ਦਵਾਈ ਲੈ ਗਏ ਸੀ ਜੋੜਾਂ ਦਰਦਾਂ ਦੀ, ਐਸਿਡ ਦਾ, ਤੇ ਤੁਹਾਨੂੰ ਦੱਸਣਗੇ ਦਵਾਈ ਦਾ ਵੀ ਕਿਵੇਂ ਅਸਰ ਹੋਇਆ। ਲਓ ਜੀ, ਜ਼ਬਾਨੀ ਸੁਣੋ।
ਮੇਰਾ ਪਿੰਡ ਮਹਿਲ ਖੁਰਦ ਆ ਜੀ, ਬਰਨਾਲੇ 'ਚ ਪੈਂਦਾ। ਮੇਰੀਆਂ ਲੱਤਾਂ ਨਾ ਬਹੁਤ ਜਾਣੀ ਜਾਮ ਹੀ ਹੋਈਆਂ ਪਈਆਂ ਸੀ, ਪਿੰਜਣੀਆਂ, ਗੋਡੇ ਘੜੱਚ ਘੜੱਚ ਕਰੀ ਜਾਂਦੇ, ਬਹੁਤ ਔਖਾ ਸੀ।
ਜੀ।
ਮੈਂ ਮਸਾਂ ਤੁਰ ਕੇ ਆਇਆ ਇਹਨਾਂ ਕੋਲੇ।
ਜੀ।
ਤੇ ਮੈਂ ਦਵਾਈ ਲੈ ਲਈ, ਲੈ ਕੇ ਘੰਟੇ ਬਾਅਦ ਮੈਨੂੰ ਜਾਣੀ ਪਤਾ ਲੱਗਣ ਲੱਗ ਗਿਆ ਵੀ ਠੀਕ ਹੋਣ ਲੱਗ ਗਈਆਂ ਲੱਤਾਂ।
ਠੀਕ ਹੈ ਜੀ।
ਹੁਣ ਮੈਂ 5-7 ਘੰਟਿਆਂ ਬਾਅਦ ਦਵਾਈ ਇਹਨਾਂ ਤੋਂ ਹੋਰ ਲੈਣ ਆਇਆ, ਜਾਣੀ ਮਤਲਬ ਇੱਥੇ।
ਠੀਕ ਹੈ ਜੀ।
ਵੀ ਸਾਡਾ ਪਿੰਡ ਦੂਰ ਪੈਂਦਾ।
ਕੋਈ ਨਹੀਂ, ਦੇਵਾਂਗੇ ਤੁਹਾਨੂੰ ਦਵਾਈ, ਕੋਈ ਸਾਨੂੰ ਲਾਲਚ ਨਹੀਂ ਤੁਹਾਨੂੰ।
ਵੀ ਮੈਨੂੰ ਤਾਂ ਦੇਖੋ ਕਰਿਸ਼ਮਾ ਦਿਖਾਇਆ।
ਹਾਂਜੀ।
ਹਾਂ, ਬਹੁਤ ਵਧੀਆ।
ਭਲਾ ਕਰੇ ਮਹਾਰਾਜ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਹੋਰ ਕਿਸੇ ਦਾ ਭਲਾ ਹੋ ਜੇ ਜਾਣੀ।
ਹਾਂਜੀ, ਸਹੀ ਗੱਲ ਆ।
ਹਾਂ।
ਦਾਸ ਉਪਵੈਦ ਗਿਆਨੀ ਸਤਨਾਮ ਸਿੰਘ ਚਮਕੌਰ ਸਾਹਿਬ ਤੋਂ। ਸਾਡਾ ਕੋਈ ਧੰਦਾ ਨਹੀਂ ਹੈ, ਅਸੀਂ ਲੋਕ ਭਲਾਈ ਤੇ ਕਾਰਜ ਕਰਦੇ ਹਾਂ।
ਹਾਂ।
ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਅਸੀਂ 50% ਲੈਸ ਤੇ ਇੱਥੇ ਦਵਾਈ ਦੇ ਰਹੇ ਹਾਂ ਜੀ। ਜਿਹੜੀ 100 ਵਾਲੀ ਚੀਜ਼ 50 ਨੂੰ ਦਿੱਤੀ ਸੀ।
ਹਾਂ, ਹਾਂ।
ਜਿਹੜੀ 100 ਵਾਲਾ 50 ਰੁਪਏ ਨੂੰ ਦਿੱਤੀ ਸਾਨੂੰ। ਬਾਕੀ ਫ੍ਰੀ ਵੀ ਵੰਡ ਰਹੇ ਹਾਂ, ਫ੍ਰੀ ਵੀ ਦੇ ਰਹੇ ਹਾਂ, ਕੋਈ ਲਾਲਚ ਧੰਦਾ ਨਹੀਂ। ਇਹ ਡੋਨੇਸ਼ਨ ਨਾਲ, ਦਸਵੰਧ ਨਾਲ ਚਲਾ ਰਹੇ ਹਾਂ। ਆ ਵੀਰ ਜੀ, ਆਹ ਕੈਮਰਾ ਫੜ ਕੇ ਮੂਹਰੇ ਘੁਮਾ ਦੇ ਮਾੜਾ ਜਿਹਾ। ਅਰੇ ਬੈਨਰ, ਇਹ ਬੈਨਰ ਲੱਗਾ ਮੂਹਰੇ ਇੱਥੇ।
ਦਵਾਈਆਂ।
ਬੁਖਾਰ ਨੂੰ ਦਿੰਦਾ।
ਮੇਰੇ ਨਾ ਜਿਵੇਂ ਨਾੜਾਂ ਡੰਡਿਆਂ ਵਾਂਗੂ ਖੜੀਆਂ ਹੁੰਦੀਆਂ, ਕਿਉਂ ਜੀ? ਐ ਨਾੜਾਂ ਖੜੀਆਂ ਸੀ ਡੰਡਿਆਂ ਵਾਂਗੂ ਸਾਲੀਆਂ। ਜੇ ਗੋਡੇ ਤੇ ਗੋਡਾ ਐ ਪਿਆ ਧਰਦਾ ਸੀ, ਚੀਕਾਂ ਪੈਂਦੀਆਂ ਸੀ।
ਆਪਣੇ ਮੌਜੂਦ ਸੀ ਸਾਥੀ ਜੀ ਨਾ।
ਆਹ ਖਾ, ਆਹ ਦੂਜੀਆਂ ਵੀ ਖੁਰਾਕਾਂ ਲਈਆਂ, ਇਹ ਲਈ ਹੈਗੀ। ਅੱਧਾ ਕੁ ਚਮਚਾ ਲਿਆ ਇਹਦਾ।
ਠੀਕ ਹੈ ਜੀ।
ਉਧਰ।
ਬੰਦ ਕਰ ਦਿਓ।